ਏਅਰ ਇੰਡੀਆ ਮੁਰਦਾਬਾਦ! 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 ਇਹ ਕੋਈ ਵੀ ਏਅਰ ਇੰਡੀਆ ਦੀ ਟਿਕਟ ਪੇਪਰ ਦੇ ਦਿੱਤਾ, ਇਹਨੂੰ ਖਾ ਲਵਾਂ ਮੈਂ, ਹੋਟਲ ਵਾਲਿਆਂ ਨੂੰ ਇਹ ਦੇਵਾਂ, ਟੈਕਸੀ ਵਾਲਿਆਂ ਨੂੰ ਸਵੇਰੇ ਇਹ ਦੇਵਾਂ ਮੈਂ। ਏਅਰ ਇੰਡੀਆ ਮੁਰਦਾਬਾਦ! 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 ਇਹ ਕੋਈ ਵੀ ਏਅਰ ਇੰਡੀਆ ਦੀ ਟਿਕਟ ਨਾ ਲਵੇ। ਹਾਂਜੀ, ਬਲਜੀਤ ਸਿੰਘ ਗਿੱਲ ਜੀ, ਪਿੰਡ ਘੁੱਗਾ, ਜ਼ਿਲ੍ਹਾ ਜਲੰਧਰ। ਮੈਂ ਜੀ ਯੂ ਐਸ ਏ the flight ਲਈ ਜਾ ਰਿਹਾ ਸੀਗਾ। ਮੇਰੀ ਇੱਥੋਂ ਏਅਰ ਇੰਡੀਆ, ਇੱਥੋਂ ਦਿੱਲੀ ਆ, ਦਿੱਲੀ ਤੋਂ ਸ਼ਿਕਾਗੋ ਆ। ਹੁਣ ਮੈਂ ਇੱਥੇ ਆ, ਮੇਰੀ ਮਾਤਾ ਅੱਸੀ ਸਾਲ ਦੇ ਮੇਰੇ ਨਾਲ ਆ। ਬਿਜ਼ਨਸ ਕਲਾਸ ਟਿਕਟ ਲਈ ਮੈਂ ਪੰਜ ਹਜ਼ਾਰ ਡਾਲਰ ਦੀ, ਠੀਕ ਹੈ ਜੀ। ਹੁਣ ਇੱਥੇ ਆਏ ਆ, ਮੇਰੇ ਨਾਲ ਮੈਨੂੰ ਜਿਹੜਾ ਸਟਾਫ ਛੱਡਣ ਆਇਆ, ਚੌਦਾਂ ਮੁੰਡੇ ਆ ਮੇਰੇ ਕੋਲ, ਇੱਕ ਟੈਂਪੂ ਟਰੈਵਲ ਕਰਕੇ ਆ, ਇੱਕ ਮੇਰੇ ਨਾਲ ਬਲੈਰੋ ਆਈ ਆ। ਆਲਮੋਸਟ ਵੀਹ ਜਾਣੇ ਸਾਨੂੰ, ਮੈਨੂੰ ਤਾਂ ਮੇਰੀ ਮਾਂ ਨੂੰ ਛੱਡਣ ਆਏ ਆ। ਤੇ ਵੀਹਾਂ ਜਾਣਿਆਂ ਦਾ ਮੇਰੇ ਕੋਲ ਮੇਰੇ ਕੋਲ ਕ੍ਰੈਡਿਟ ਕਾਰਡ ਪਿਆ ਆ, ਬਿੱਲ ਦਿਖਾ ਦਿੰਦਾ। ਘਰੋਂ ਲਾ ਕੇ ਇੱਥੇ ਆਉਣ ਤਾਂ ਵੀਹ ਹਜ਼ਾਰ ਰੁਪਈਆ ਖਰਚਾ ਹੋਇਆ ਮੇਰਾ ਕੱਲਾ ਖਾਣੇ ਪੀਣੇ ਦਾ। ਅਸੀਂ ਪੰਜ ਸੱਤ ਘੰਟੇ ਹੋ ਗਏ ਤੁਰੇ ਖਾਂਦੇ ਪੀਂਦੇ ਆਉਣੇ ਆ ਮਜ਼ੇ ਨਾਲ, ਠੀਕ ਹੈ ਜੀ। ਇੱਥੇ ਆਏ ਆ, ਇਹ ਕਹਿੰਦੇ ਜੀ ਹੁਣ ਫਲਾਈਟ ਸਵੇਰੇ ਸੱਤ ਵਜੇ ਆ ਜਿਓ, ਸਟੈਂਪ ਲਾਤੀ ਆ। ਜੇ ਹੁਣ ਧੁੰਦ ਪਈ ਆ, ਹੁਣ ਨਹੀਂ ਫਲਾਈਟ ਜਾ ਰਹੀ, ਸਵੇਰੇ ਸੱਤ ਵਜੇ ਕੀ ਪ੍ਰੋਮਿਸ ਇਹਨਾਂ ਦਾ? ਤੇ ਮੈਂ ਸਾਰੀ ਰਾਤ ਹੁਣ ਕਿੱਥੇ ਰਹੂੰਗਾ? ਮੰਨ ਲਓ ਹੁਣ ਮੈਂ ਪਿੰਡ ਨੂੰ ਜਾਊਂਗਾ, ਉੱਥੋਂ ਵਾਪਸ ਆਊਂਗਾ, ਮੇਰਾ ਤਾਂ ਟਾਈਮ ਰਾਹਾਂ 'ਚ ਹੀ ਖਰਾਬ ਹੋ ਗਿਆ ਨਾ। ਮੁੜ ਕੇ ਚਲੋ ਕੱਲ੍ਹ ਨੂੰ ਸਵੇਰੇ ਸੱਤ ਵਜੇ ਮੈਨੂੰ ਚਾੜ੍ਹ ਵੀ ਦਿੰਦੇ ਆ, ਮੇਰੀ ਅੱਗੇ ਅਮਰੀਕਾ ਦੀ ਤੜਕੇ ਦੋ ਵਜੇ ਫਲਾਈਟ ਆ, ਮੈਂ ਪੰਦਰਾਂ ਵੀਹ ਘੰਟੇ ਉੱਥੇ ਜਾ ਕੇ ਕਿੱਥੇ ਬੈਠੂੰਗਾ?
ਬਾਰਾਂ ਵਜੇ ਦੀ ਫਲਾਈਟ ਆ, ਸੱਤ ਵਜੇ ਦੀ ਫਲਾਈਟ U S A ਦੀ ਨਾ ਇੱਥੋਂ।
ਨਾ ਨਹੀਂ ਜੀ। ਮੈਂ ਇੱਕ ਹੋਰ ਕੁਐਸਚਨ ਤੁਹਾਨੂੰ ਕਰਨਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਕੋਵਿਡ ਰਿਪੋਰਟਾਂ ਸੀ, ਉਹਨੂੰ ਟਾਈਮਿੰਗ ਆ, ਕਿਸੇ ਦਾ ਕਿੰਨਾ ਟਾਈਮ ਆ, ਕਿਸੇ ਦਾ ਕਿੰਨਾ ਟਾਈਮ ਆ। ਹੁਣ ਇਹ ਨਹੀਂ ਤਾਂ ਡਿਲੇ ਕਰਤਾ ਸਾਨੂੰ, ਕੀ ਇਹ ਸਾਡੀ ਕੋਵਿਡ ਉਹ ਜਿਹੜੀ ਰਿਪੋਰਟ ਪਹਿਲੀ ਉਹਨੂੰ ਕਵਰ ਕਰਨਗੇ? ਇਹ ਨਾ ਮੁੜ ਕੇ ਕਹਿਣਗੇ ਇਹ ਤੁਹਾਡੀ ਲੰਘ ਗਈ ਜਾਂ ਨਵੀਂ ਕਰਾ ਕੇ ਲਿਆਓ। ਅਸੀਂ ਫਿਰ ਨਵੀਂ ਕਰਾਵਾਂਗੇ, ਅਸੀਂ ਤਾਂ ਇਹਨਾਂ ਕੰਮਾਂ 'ਚ ਰਹਿ ਗਏ। ਮੁੜ ਕੇ ਕਹਿਣਗੇ ਤੁਹਾਨੂੰ ਤਾਂ ਇੰਨੇ ਵਜੇ ਚੜਾਉਣਾ ਸੀਗਾ, ਤੁਹਾਡੀ ਕੋਵਿਡ ਦੀ ਰਿਪੋਰਟ ਨਹੀਂ ਹੈ, ਤੁਹਾਡੀ ਗਲਤੀ ਆ। ਇਹ ਕੋਵਿਡ ਰਿਪੋਰਟ ਸਾਡੀ ਉਹ ਕਵਰ ਕਰਨਗੇ ਕਿ ਨਹੀਂ, ਇਹ ਦੱਸਣ ਸਾਨੂੰ। ਨੰਬਰ ਦੋ, ਇਹ ਰਾਤ ਨੂੰ ਹੁਣ ਸਾਨੂੰ ਰਹਿਣ ਨੂੰ ਮੋਟਲ ਨਹੀਂ ਦੇ ਰਹੇ, ਨਾ ਦਿੱਲੀ ਜਾ ਕੇ ਦੇ ਰਹੇ। ਅਸੀਂ ਕੀ ਕਰਨਾ? ਅਸੀਂ ਬਿਜ਼ਨਸ ਕਲਾਸ ਦੀਆਂ ਟਿਕਟਾਂ ਪੰਜ ਪੰਜ ਹਜ਼ਾਰ ਡਾਲਰ ਖਰਚਣ ਦਾ ਸਾਨੂੰ ਕੀ ਫਾਇਦਾ, ਉਹ ਦੱਸੋ ਮੈਨੂੰ। ਇਹ ਖੱਜਲ ਖਰਾਬ ਕਰਦੇ ਜਾਣ ਕੇ ਪੰਜਾਬ ਵਾਲਿਆਂ ਨੂੰ ਕਿ ਪੰਜਾਬ ਵਾਲੇ ਇੱਥੋਂ ਜਾਣਾ ਬੰਦ ਕਰ, ਦਿੱਲੀਓਂ ਚੜ੍ਹਨ। ਉਹ ਤਾਂ ਅਸੀਂ ਛੱਡਦੇ ਨਹੀਂ, ਚੜਾਂਗੇ ਤਾਂ ਇੱਥੋਂ ਹੀ, ਭਾਵੇਂ ਮਰਨੋਂ ਮਰ ਜਾਈਏ। ਜੋ ਪਹਿਲਾਂ ਸਿੱਖ ਜਿੱਥੇ ਅੜ ਗਏ ਅੜੇ ਆ। ਮੈਂ ਭਾਵੇਂ ਸ਼ੇਪ ਕੀਤੀ ਆ, ਮੈਂ ਜੱਟਾਂ ਦਾ ਪੁੱਤ ਆ। ਜੱਟ ਜਿੱਥੇ ਅੜ ਗਏ ਅੜ ਗਏ, ਮਰਨੋਂ ਮਰ ਜਾਵਾਂਗੇ, ਪਰ ਖਹਿੜਾ ਨਹੀਂ ਛੱਡਦੇ ਇਹਨਾਂ ਦਾ ਕਦੀ ਵੀ ਜ਼ਿੰਦਗੀ ਦੇ ਵਿੱਚ। ਇਹ ਅਸੀਂ ਕੋਈ ਟਾਈਮਿੰਗ ਦੇ ਦਿਓ, ਕਈ ਦੇ ਦਿਓ, ਕੋਈ ਮਸਲਾ ਹੱਲ ਕਰੋ ਸਾਡਾ, ਸਾਨੂੰ ਰੂਮ ਦਿਓ ਇੱਥੇ ਰਹਿਣ ਨੂੰ। ਮੈਂ ਰਹਿਣਾ ਸਵੇਰੇ ਸੱਤ ਵਜੇ ਨਾਲ ਆਫਿਸ ਖੁੱਲ੍ਹਣਾ, ਸੱਤ ਵਜੇ ਮੈਂ ਆ ਜਾਊਂਗਾ। ਉੱਥੇ ਦਿੱਲੀ ਮੇਰਾ ਪੰਦਰਾਂ ਅਠਾਰਾਂ ਘੰਟੇ ਇਹਨਾਂ ਦੀ ਗਲਤੀ ਨਾਲ ਰੁਕਣਾ ਮੈਂ, ਉਹ ਮੈਨੂੰ ਉੱਥੇ ਰੂਮ ਦੇਣ ਉੱਥੇ।
ਕੋਈ ਮਸਲਾ ਹੱਲ ਕਰਨੇ, ਇਹ ਥੋੜ੍ਹਾ ਕਿ ਪੈਸਾ ਲਈ ਜਾਣਾ ਤੇ ਮੁੜ ਕੇ ਕਿਸੇ ਕਸਟਮਰ ਨੂੰ ਸਹੂਲਤ ਨਹੀਂ ਦੇਣੀ। ਅਮਰੀਕਾ ਵਰਗੀਆਂ ਕੰਟਰੀਆਂ ਕਿਉਂ ਕਾਮਯਾਬ ਆ? ਉਹ ਸਹੂਲਤ ਦਿੰਦੇ, ਤੁਹਾਡਾ ਹੱਕ ਦਿੰਦੇ ਆ। ਉੱਥੇ ਇਦਾਂ ਹੋਇਆ ਹੁੰਦਾ।